Hello, welcome in Tasty Punjab. Sat Sri ਅਕਾਲ ਸਾਰਿਆਂ ਨੂੰ। ਅੱਜ ਆਪਾਂ ਬਣਾਵਾਂਗੇ ਗਾਜਰਾਂ ਦਾ ਜੂਸ ਵਿੱਚ ਕੀਨੂ, ਆਵਲਾ ਤੇ ਚੁਕੰਦਰ ਪਾ ਕੇ, ਜੋ ਕਿ ਬਹੁਤ ਹੀ ਟੇਸਟੀ ਬਣਦਾ। ਇਹਦੇ ਲਈ ਆਪਾਂ ਚਾਰ ਮਟੀਰੀਅਲ ਯੂਜ਼ ਕਰਨੇ ਆ ਸਿਰਫ: ਗਾਜਰਾਂ, ਕੀਨੂ, ਆਵਲਾ ਤੇ ਚੁਕੰਦਰ। ਸਭ ਤੋਂ ਪਹਿਲਾਂ ਆਪਾਂ ਚੰਗੀ ਤਰ੍ਹਾਂ ਇਹਨਾਂ ਨੂੰ ਵਾਸ਼ ਕਰ ਲਾਂਗੇ। ਕੀਨੂ ਦੇ ਵਿੱਚ ਬੀਜ ਸਾਰੇ ਕੱਢ ਲਾਂਗੇ ਚੰਗੀ ਤਰ੍ਹਾਂ ਔਰ ਚੰਗੀ ਤਰ੍ਹਾਂ ਵਾਸ਼ ਕਰਕੇ ਫਿਰ ਆਪਾਂ ਜਿਹੜੀ ਗਾਜਰ ਹੈ ਇਹਨੂੰ ਬਰੀਕ ਬਰੀਕ ਕੱਟ ਲਾਂਗੇ। ਬਰੀਕ ਮਤਲਬ ਜਾੜੀ ਜ਼ਿਆਦਾ ਬਰੀਕ ਵੀ ਨਹੀਂ, ਸਬਜ਼ੀ ਵਾਂਗ ਥੋੜ੍ਹਾ ਥੋੜ੍ਹਾ ਕੱਟ ਕੇ ਇਹਨੂੰ ਆਪਾਂ ਮਿਕਸਰ ਦੇ ਵਿੱਚ ਪਾਵਾਂਗੇ ਔਰ ਵਿੱਚ ਪਾ ਲਾਂਗੇ ਥੋੜ੍ਹਾ ਜਿਹਾ ਪਾਣੀ। ਪਾਣੀ ਪਾ ਕੇ ਹੁਣ ਇਹਨੂੰ ਆਪਾਂ ਕਰ ਲਾਂਗੇ ਚੰਗੀ ਤਰ੍ਹਾਂ ਗ੍ਰਾਈਂਡ। ਗ੍ਰਾਈਂਡ ਕਰਕੇ ਦੇਖੋ ਗੁੱਦਾ ਜਿਹਾ ਬਣ ਗਿਆ। ਫਿਰ ਇਹਨੂੰ ਆਪਾਂ ਛਾਨਣੀ ਦੇ ਨਾਲ ਇਹਨੂੰ ਛਾਣ ਲਾਂਗੇ। ਤੁਸੀਂ ਕੱਪੜੇ ਦਾ ਵੀ ਇਸਤੇਮਾਲ ਕਰ ਸਕਦੇ ਹੋ, ਅਸੀਂ ਛਾਨਣੀ ਯੂਜ਼ ਕੀਤੀ ਹੈ। ਛਾਨਣੀ ਦੇ ਨਾਲ ਮਿਕਸ ਕਰਕੇ ਦੇਖੋ ਆਪਣਾ ਜੂਸ ਤਿਆਰ ਹੋ ਗਿਆ। ਹੁਣ ਆਪਣੇ ਕੋਲ ਜਿਹੜਾ ਹੋਰ ਮਟੀਰੀਅਲ ਸੀਗਾ, ਕੀਨੂ, ਆਵਲਾ, ਚੁਕੰਦਰ, ਇਹਨਾਂ ਨੂੰ ਮਿਕਸਰ ਦੇ ਵਿੱਚ ਪਾਵਾਂਗੇ। ਮਿਕਸਰ ਦੇ ਵਿੱਚ ਪਾ ਕੇ ਇਹਨਾਂ ਦਾ ਵੀ ਗੇੜਾ ਦੇ ਦਾਂਗੇ ਚੰਗੀ ਤਰ੍ਹਾਂ ਔਰ ਇਹਦੇ ਵਿੱਚੋਂ ਜੂਸ ਜ਼ਿਆਦਾ ਨਿਕਲੂਗਾ ਗਾਜਰਾਂ ਦੇ ਮੁਤਾਬਿਕ। ਤਾਂ ਇਹਨੂੰ ਵੀ ਮਿਕਸ ਕਰਕੇ ਥੋੜ੍ਹਾ ਜਿਹਾ ਪਾਣੀ ਪਾ ਕੇ ਦੇਖੋ ਚੁਕੰਦਰ ਕਰਕੇ ਕਲਰ ਕਿੰਨਾ ਵਧੀਆ ਆਇਆ। ਇਹਨੂੰ ਵੀ ਆਪਾਂ ਛਾਨਣੀ ਦੇ ਵਿੱਚ ਛਾਣ ਲਵਾਂਗੇ। ਇਹ ਸਰਦੀਆਂ ਦਾ ਤੋਹਫਾ ਹੀ ਹੈ, ਸਿਹਤ ਲਈ ਵਧੀਆ ਹੁੰਦਾ। ਸੁਣੀਆਂ ਸੁਣਾਈਆਂ ਗੱਲਾਂ ਅਸੀਂ ਵਿਸ਼ਵਾਸ ਕਰ ਲੈਂਦੇ ਵੀ ਚੁਕੰਦਰ ਬਹੁਤ ਵਧੀਆ ਸਿਹਤ ਲਈ, ਤਾਂ ਜੂਸ ਦੇ ਵਿੱਚ ਪਾਤੀ। ਆਵਲਾ ਵੀ ਵਧੀਆ। ਤਾਂ ਹੁਣ ਇਹਦੇ ਵਿੱਚ ਇਹਨੂੰ ਮਿਕਸ ਕਰਕੇ ਇਹਦੇ ਵਿੱਚ ਬਸ ਸਿਰਫ ਆਪਾਂ ਪਾਵਾਂਗੇ ਥੋੜ੍ਹਾ ਜਿਹਾ ਬਲੈਕ ਸਾਲਟ ਔਰ ਮਿਕਸ ਕਰਕੇ ਇਹਨੂੰ ਕਰਦੇ ਹਾਂ ਆਪਾਂ ਸਰਵ। ਦੇਖੋ ਬਹੁਤ ਹੀ ਟੇਸਟੀ ਬਣਿਆ। ਇੱਕ ਵਾਰ ਟਰਾਈ ਕਰਕੇ ਦੇਖੋ, ਸਰਦੀਆਂ ਦਾ ਤੋਹਫਾ ਗਾਜਰਾਂ ਦਾ ਜੂਸ ਵਿਦਆਊਟ ਜੂਸਰ। ਜੇ ਵਧੀਆ ਲੱਗਿਆ ਹੋਇਆ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਲਾਈਕ ਕਰੋ। Thanks for watching and subscribe the channel.